ਸੰਗਤਾਂ ਵਿੱਚ ਬੜਾ ਉਤਸ਼ਾਹ ਆ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬਾਬਾ ਜੀ ਦੇ ਜਨਮ ਦਿਹਾੜੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋਣ ਨੂੰ ਆ ਰਹੀ ਆ। ਸੰਗਤਾਂ ਲੰਗਰ ਲਾਉਣ ਵਾਲੀਆਂ, ਉਹਨਾਂ ਵਿੱਚ ਬੜਾ ਉਤਸ਼ਾਹ ਆ। ਇਸ ਤੋਂ ਇਲਾਵਾ ਰਿਹਾਇਸ਼ ਦੇ ਪ੍ਰਬੰਧ ਕੀਤੇ ਜਾਣ ਡਏ ਨੇ, ਲਾਈਟ ਡੈਕੋਰੇਸ਼ਨ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਗੁਰਮਤਿ ਸਮਾਗਮਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਕ ਲੜੀ ਪ੍ਰੋਗਰਾਮਾਂ ਦੀ ਪੰਦਰਾਂ ਤਰੀਕ ਤੋਂ ਆਰੰਭ ਹੋਵੇਗੀ। ਤਿੰਨ ਇਵੈਂਟਸ ਰੂਟੀਨ ਨਾਲੋਂ ਵੱਖਰੇ ਰੱਖੇ ਗਏ ਆ। ਵੀਹ ਤਰੀਕ ਨੂੰ ਗੁਰਬਾਣੀ ਕੰਠ ਮੁਕਾਬਲਾ ਕਰਵਾਇਆ ਜਾਵੇਗਾ। ਇੱਕੀ ਤਰੀਕ ਨੂੰ ਕੁਇਜ਼ ਪ੍ਰੋਗਰਾਮ ਰੱਖਿਆ ਗਿਆ ਬੱਚਿਆਂ ਦੇ ਸਵਾਲਾਂ ਜਵਾਬਾਂ ਦਾ। ਇਸ ਤੋਂ ਇਲਾਵਾ ਬਾਈ ਤਰੀਕ ਨੂੰ ਸੁੰਦਰ ਦਸਤਾਰ ਅਤੇ ਦਮਾਲੇ ਦੇ ਮੁਕਾਬਲੇ ਕਰਵਾਏ ਜਾਣਗੇ। ਸੰਗਤਾਂ ਵਿੱਚ ਬੜਾ ਉਤਸ਼ਾਹ ਆ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬਾਬਾ ਜੀ ਦੇ ਜਨਮ ਦਿਹਾੜੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋਣ ਨੂੰ ਆ ਰਹੀ ਆ। ਸੰਗਤਾਂ ਲੰਗਰ ਲਾਉਣ ਵਾਲੀਆਂ, ਉਹਨਾਂ ਵਿੱਚ ਬੜਾ ਉਤਸ਼ਾਹ ਆ। ਉਹਨਾਂ ਨੂੰ ਢੁਕਵੀਆਂ ਜਗ੍ਹਾ ਅਲਾਟ ਕੀਤੀਆਂ ਜਾਣ ਡੀਆਂ ਨੇ। ਇਸ ਤੋਂ ਇਲਾਵਾ ਰਿਹਾਇਸ਼ ਦੇ ਪ੍ਰਬੰਧ ਕੀਤੇ ਜਾਣ ਡਏ ਨੇ, ਲਾਈਟ ਡੈਕੋਰੇਸ਼ਨ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਗੁਰਮਤਿ ਸਮਾਗਮਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਕ ਲੜੀ ਪ੍ਰੋਗਰਾਮਾਂ ਦੀ ਪੰਦਰਾਂ ਤਰੀਕ ਤੋਂ ਆਰੰਭ ਹੋਵੇਗੀ ਤੇ ਚੌਵੀ ਤਰੀਕ ਨੂੰ ਉਹਦੀ ਸਮਾਪਤੀ ਹੋਵੇਗੀ। ਉਹ ਵੀ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਦਾ ਉਹ ਬਹੁਤ ਵਧੀਆ ਇੱਕ ਸਾਧਨ ਦੇ ਵਜੋਂ ਉੱਭਰੇਗੀ। ਇਸ ਤੋਂ ਇਲਾਵਾ ਬ- ਸੰਗਤਾਂ ਵਾਸਤੇ ਲੰਗਰਾਂ ਦੇ ਪ੍ਰਬੰਧ, ਮਠਿਆਈਆਂ ਦੇ ਪ੍ਰਬੰਧ, ਹਰ ਪ੍ਰਕਾਰ ਦੇ ਪ੍ਰਬੰਧ ਢੁਕਵੇਂ, ਆਵਾਜਾਈ ਦੇ ਪ੍ਰਬੰਧ, ਕਾਰ ਪਾਰਕਿੰਗ ਦੇ ਪ੍ਰਬੰਧ ਅੱਛੇ ਤਰੀਕੇ ਨਾਲ ਕੋਸ਼ਿਸ਼ ਹੋਏਗੀ ਅੱਛੇ ਤਰੀਕੇ ਨਾਲ ਹੋ ਜਾਣ। ਬਾਬਾ ਦੀਪ ਸਿੰਘ ਜੀ ਆਪ ਜੀ ਕਿਰਪਾ ਕਰਨ, ਆਪ ਹੀ ਕਿਰਪਾ ਕਰਨ ਤੇ ਸਾਨੂੰ ਮੱਤ ਬੁੱਧ ਬਖਸ਼ਣ, ਜਿਹਦੇ ਨਾਲ ਆਪਾਂ ਹੋਰ ਵਧੀਆ ਸੁਚਾਰੂ ਢੰਗ ਨਾਲ ਪ੍ਰਬੰਧ ਚਲਾ ਸਕੀਏ ਜੀ।
ਅ, ਇਸ ਵਾਰ ਕਿਉਂਕਿ ਹਰ ਸਾਲ ਸੰਗਤਾਂ ਲੰਗਰ ਵੱਖ ਵੱਖ ਤਰ੍ਹਾਂ ਦੇ ਲਗਾਉਂਦੀਆਂ ਨੇ, ਇਸ ਵਾਰ ਟੋਫੀਆਂ ਨੂੰ ਲੈ ਕੇ ਜਾਂ ਕੇਕ ਨੂੰ ਲੈ ਕੇ ਕੋਈ ਮਨਾਹੀ ਕੀਤੀ ਗਈ?
ਹਾਂਜੀ, ਮੈਂ ਸੰਗਤਾਂ ਨੂੰ ਆ ਹੁਣ ਮੀਟਿੰਗ ਹੋਈ ਸੀ ਤੇ ਇਹਦੇ ਵਿੱਚ ਮੇਰੇ ਇੰਚਾਰਜ ਸਰਦਾਰ ਬਲਦੇਵ ਸਿੰਘ ਧੁੰਨ, ਮੇਰਾ ਛੋਟਾ ਵੀਰ ਆ, ਉਹਨੇ ਬੜੇ ਵਿਸਤਾਰ ਨਾਲ ਦੱਸਿਆ। ਆਖਿਆ ਤਾਂ ਮੈਂ ਹੀ ਸੀ ਉਹਨੂੰ ਦੱਸਣ ਵਾਸਤੇ, ਉਹਨੇ ਬਹੁਤ ਵਧੀਆ ਦੱਸਿਆ ਵੀ ਆਪਾਂ ਕੇਕ ਗੁਰਦੁਆਰਾ ਸਾਹਿਬ ਜੀ ਵਿੱਚ ਲਿਆ ਕੇ ਨਹੀਂ ਕੱਟਣਾ, ਨਾ ਹੀ ਟੋਫੀਆਂ ਵਰਤਾਈਆਂ ਜਾਣ। ਇਹ ਕੋਈ ਲੰਗਰ ਨਹੀਂ ਜੀ, ਇਹ ਇਹ ਮਰਜ਼ਾਦਾ ਨਹੀਂ ਹੈਗੀ ਸਿੱਖੀ ਦੀ। ਕਿਰਪਾ ਕਰਕੇ ਸੰਗਤ ਨੂੰ ਅਸੀਂ ਬਾਰ-ਬਾਰ ਟੋਕਾਂਗੇ, ਸੰਗਤ ਫਿਰ ਥੋੜ੍ਹਾ ਜਿਹਾ ਇਤਰਾਜ਼ ਵੀ ਕਰਦੀ ਆ। ਸਾਡੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਆ ਵੀ ਬੜੇ ਹੀ ਭਾਵਨਾ ਦੇ ਨਾਲ ਆਓ, ਗੁਰੂ ਘਰ ਦੇ ਮਰਜ਼ਾਦਾ ਦੇ ਅਨੁਸਾਰ ਲੰਗਰ ਦੇ ਲੰਗਰ ਲਾਓ, ਲੰਗਰ ਛਕੋ, ਪਰ ਆਹ ਕੇਕ ਲਿਆ ਕੇ ਗੁਰੂ ਘਰ ਵਿੱਚ ਕੱਟਣਾ, ਇਹਦੀ ਅਸੀਂ ਮਨਾਹੀ ਕਰਦੇ ਹਾਂ। ਸੰਗਤ ਨੂੰ ਬੇਨਤੀ ਵੀ ਕਰਦੇ ਹਾਂ। ਇੱਕ ਹੋਰ ਬੇਨਤੀ ਗੁਰਪ੍ਰੀਤ ਜੀ ਅਸੀਂ ਕਰਦੇ ਹਾਂ ਸੰਗਤ ਨੂੰ ਵੀ ਸੰਗਤ ਦੇ ਵਿੱਚ ਬਜ਼ੁਰਗ ਬਜ਼ੁਰਗ ਵਿਅਕਤੀਆਂ ਨੇ ਵੀ ਆਉਣਾ ਆ, ਭੈਣਾਂ ਨੇ ਵੀ ਆਉਣਾ ਆ, ਮਾਵਾਂ ਨੇ ਵੀ ਆਉਣਾ, ਬੱਚਿਆਂ ਵੀ ਆਉਣਾ। ਕੋਈ ਭਗਦੜ ਭਗਦੜ ਨਹੀਂ ਮਚਾਉਣੀ, ਜਲਦਬਾਜ਼ੀ ਨਹੀਂ ਕਰਨੀ ਦਰਸ਼ਨ ਕਰਨ ਦੀ। ਬੜੇ ਹੀ ਸਹਿਜ ਦੇ ਵਿੱਚ ਬਾਬਾ ਜੀ ਦੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਦੇ ਨਾਲ ਇੱਕ ਗੱਲ ਰਹਿ ਗਈ ਸੀ ਜੀ। ਬਾਬਾ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਸਵੇਰੇ ਸਵੇਰੇ ਇੱਕ ਅਸੀਂ ਪ੍ਰਚਾਰਕ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਆ। ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਸਾਨੂੰ ਪ੍ਰਧਾਨ ਜੀ ਦੇ ਸਖਤ ਨਿਰਦੇਸ਼ ਨੇ, ਸਖਤ ਸੁਨੇਹਾ ਵੀ ਜ਼ਰੂਰ ਕੀਤੇ ਜਾਣ ਜਿੰਨੇ ਵੀ ਢੁਕਵੇਂ ਪ੍ਰਬੰਧ ਹੋ ਸਕਣ। ਇਸੇ ਲੜੀ ਨੂੰ ਅੱਗੇ ਤੋਰਦਿਆਂ ਆ ਅਸੀਂ ਅੰਮ੍ਰਿਤ ਸੰਚਾਰ ਦਾ ਉਪਰਾਲਾ ਕੀਤਾ ਆ। ਗੁਰਦੁਆਰਾ ਰਾਮਸਰ ਵਿਖੇ ਸਵੇਰੇ ਦਸ ਵਜੇ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਬੜੀ ਵੱਡੀ ਪੱਧਰ ਤੇ ਅੰਮ੍ਰਿਤ ਸੰਚਾਰ ਹੋ ਰਿਹਾ ਜੀ।
ਸੋ ਸੰਗਤਾਂ ਨੂੰ ਅਪੀਲ ਕਰੋ ਕਿ ਵੱਡੀ ਗਿਣਤੀ ਵਿੱਚ ਆਪਣੇ ਨਾਲ ਵੀ ਲੈ ਕੇ ਆਉਣ ਅੰਮ੍ਰਿਤ ਛਕਣ ਦੇ, ਤਾਂ ਜੋ ਬਾਣੀ ਦਾ ਕਰਨਾ।
ਹਾਂਜੀ, ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਜੀ, ਤੇ ਮੈਂ ਆਪਣੇ ਮੁਲਾਜ਼ਮਾਂ ਨੂੰ ਸਭ ਤੋਂ ਪਹਿਲਾਂ ਅਪੀਲ ਕੀਤੀ ਹੈ ਜੀ ਵੀ ਮੇਰੇ ਮੁਲਾਜ਼ਮ ਜਿੱਥੇ ਜਿੱਥੇ ਵੱਡੀ ਗਿਣਤੀ ਵਿੱਚ ਇੱਥੇ ਮੁਲਾਜ਼ਮ ਡਿਊਟੀ ਕਰਦੇ ਨੇ, ਵੱਡੀ ਗਿਣਤੀ ਵਿੱਚ ਆਉਂਦੇ ਨੇ, ਇਹ ਆਪਣੇ ਗਲੀ ਮੁਹੱਲਿਆਂ ਤੋਂ, ਜਿੱਥੇ ਪਿੰਡਾਂ ਤੋਂ, ਜਿੱਥੇ ਵੀ ਰਹਿਣ ਵਾਲੇ ਹੋਣ, ਕੋਸ਼ਿਸ਼ ਕਰਨ ਵੀ ਇੱਕ ਇੱਕ ਦੋ ਦੋ ਪ੍ਰਾਣੀ ਜ਼ਰੂਰ ਲੈ ਕੇ ਆਉਣ, ਜਿਨ੍ਹਾਂ ਨੂੰ ਅੰਮ੍ਰਿਤਪਾਨ ਕਰਾਉਣ। ਸਾਡੇ ਪ੍ਰਚਾਰਕ ਸਾਹਿਬਾਨ ਬੜੀ ਸੁ- ਸੁਹਿਰਦਤਾ ਦੇ ਨਾਲ ਡਿਊਟੀ ਨਿਭਾਉਣ ਡਏ ਆ। ਪ੍ਰਚਾਰਕ ਸਾਹਿਬਾਨ ਵੀ ਵੱਧ ਤੋਂ ਵੱਧ ਪ੍ਰਚਾਰ ਕਰਨ ਡਏ ਆ। ਮੈਨੂੰ ਆਸ ਆ ਵੀ ਕਾਫੀ ਵੱਡੀ ਪੱਧਰ ਤੇ ਸੰਗਤ ਅੰਮ੍ਰਿਤਪਾਨ ਸਤਾਈ ਤਰੀਕ ਨੂੰ ਕਰੂਗੀ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।